ਮਿੱਤਰੋ, ਜਿਹਨੇ ਤਾਂ ਖੁੱਲ੍ਹੇ ਵਾਤਾਵਰਨ 'ਚ ਰਹਿਣ ਦੀ ਆਦਤ ਪਾ ਲਈ ਨਾ, ਉਹਦੇ ਤੋਂ ਕਾਲ ਕੋਠੜੀਆਂ ਤੇ ਛੋਟੇ ਛੋਟੇ ਕੈਬਨਾਂ 'ਚ ਨਹੀਂ ਨੌਕਰੀਆਂ ਹੁੰਦੀਆਂ। ਜਦੋਂ ਆਪਣੇ ਖੇਤਾਂ 'ਚ ਚੱਲਦੇ ਆ ਨਾ ਪੁਰਾਣੇ ਸਿੰਗਰਾਂ ਦੇ ਗਾਣੇ ਉੱਚੀ ਉੱਚੀ ਆਵਾਜ਼ 'ਚ, ਨਜ਼ਾਰਾ ਆ ਜਾਂਦਾ ਕੰਮ ਕਰਨ ਦਾ। ਜਦੋਂ ਆਉਂਦੀ ਆ ਨਾ ਦੁਪਹਿਰ ਦੀ ਰੋਟੀ, ਆਪਣੇ ਖੇਤਾਂ 'ਚੋਂ ਪੱਟੇ ਹੁੰਦੇ ਆ ਚੁਕੰਦਰ, ਖੀਰੇ, ਹਰਾ ਪਿਆਜ਼, ਛਿੱਲਦੇ ਆ ਜਦੋਂ ਦਾਤੀ ਨਾਲ, ਵੱਡੇ ਵੱਡੇ ਹੋਟਲਾਂ ਨੂੰ ਫੇਲ ਕਰ ਦਿੰਦੀ ਆ ਦੁਪਹਿਰ ਦੀ ਰੋਟੀ। ਜਿੱਥੇ ਬੰਦੇ ਨੇ ਦੋ ਰੋਟੀਆਂ ਖਾਣੀਆਂ ਹੁੰਦੀਆਂ ਨੇ ਨਾ, ਦੋ ਰੋਟੀਆਂ ਵੱਧ ਖਾਧੀਆਂ ਜਾਂਦੀਆਂ। ਇੱਥੇ ਸਾਡਾ ਨਾ ਤਾਂ ਕੋਈ ਬੌਸ ਆ ਤੇ ਨਾ ਹੀ ਸਾਡੇ ਤੇ ਕੋਈ ਕੰਮ ਦਾ ਪ੍ਰੈਸ਼ਰ ਆ। ਜਦੋਂ ਸਾਡਾ ਦਿਲ ਕਰਿਆ ਕੰਮ ਕਰ ਲਿਆ ਤੇ ਜਦੋਂ ਸਾਡਾ ਦਿਲ ਨਹੀਂ ਕਰਿਆ ਆ ਕੇ ਜਾਮਣ ਦੀ ਛਾਵੇਂ ਬੈਠ ਗਏ। ਕੁਦਰਤ ਨੇ ਜਿਹੜੀ ਚਲਾਈ ਹੋਈ ਆ ਨਾ ਠੰਡੀ ਠੰਡੀ ਹਵਾ ਇੱਥੇ, ਇਹ ਵੱਡੇ ਵੱਡੇ ਏਸੀਆਂ ਕੂਲਰਾਂ ਨੂੰ ਫੇਲ ਕਰਦੀ ਆ। ਸੋ ਮਿੱਤਰੋ, ਆਪਣੇ ਖੇਤਾਂ ਨਾਲ ਪਿਆਰ ਕਰਿਆ ਕਰੋ। ਜਿਹੜਾ ਸਾਡੇ ਖੇਤਾਂ ਨੇ ਸਾਨੂੰ ਦੇਣਾ ਨਾ, ਉਹ ਸਾਨੂੰ ਕਿਤੋਂ ਹੋਰ ਨਹੀਂ ਮਿਲ ਸਕਦਾ। ਸੋ ਜਿਹੜੀ ਅੱਜ ਪੈਸੇ ਦੀ ਦੌੜ ਲੱਗੀ ਹੋਈ ਆ ਨਾ, ਇਹਨੇ ਸਾਡੇ ਤੋਂ ਸਾਡੀ ਜਿਹੜੀ ਸਕੂਨ ਦੀ ਜ਼ਿੰਦਗੀ ਆ, ਇਹ ਖੋਹ ਲਈ। ਸੋ ਮਿੱਤਰੋ, ਜੇ ਸਕੂਨ ਦੀ ਜ਼ਿੰਦਗੀ ਜਿਉਣੀ ਆ ਨਾ, ਆਪਣੇ ਖੇਤਾਂ ਨਾਲ ਪਿਆਰ ਕਰੋ, ਮਿਹਨਤ ਕਰੋ। ਸੋ ਪਰਮਾਤਮਾ ਦਾ ਸ਼ੁਕਰ ਆ, ਸਾਨੂੰ ਕੁਦਰਤ ਨਾਲ ਜੋੜਿਆ ਹੋਇਆ ਜੀ। ਧੰਨਵਾਦ ਕਰਦੇ ਹਾਂ ਪਰਮਾਤਮਾ ਦਾ।